ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਭ ਬਿਗਾਨੇ ਦਾ ਭਾਗ ਛੇਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਖਿਕਾ:ਦਿਆਲ ਕੌਰ ਜੀ ਨੇ। ਜਦੋਂ ਰਾਜਵੀਰ ਦੀ ਨੂੰਹ ਘਰ ਆ ਜਾਂਦੀ ਹੈ ਤਾਂ ਉਹ ਸਾਰਾ ਕੰਮ ਸੰਭਾਲ ਲੈਂਦੀ ਹੈ। ਹੁਣ ਰਾਜਵੀਰ ਨੂੰ ਬਸ ਥੋੜ੍ਹਾ ਬਹੁਤ ਖੇਤ ਦਾ ਕੰਮ ਹੀ ਕਰਨਾ ਪੈਂਦਾ ਸੀ। ਉਹ ਵੀ ਆਪਣੇ ਪਤੀ ਦੇ ਨਾਲ ਜਾ ਕੇ ਪੱਠੇ ਵਗੈਰਾ ਲੈ ਕੇ ਆਉਂਦੀ ਸੀ। ਹੋਰ ਘਰ ਵਿੱਚ ਉਸਨੂੰ ਕੋਈ ਕੰਮ ਨਹੀਂ ਰਿਹਾ ਸੀ। ਨੂੰਹ ਰਾਣੀ ਨੇ ਸਾਰਾ ਕੰਮ ਆਪ ਕਰਨਾ, ਬਸ ਆਪਣੀ ਸੱਸ ਨੂੰ ਮੰਜੇ 'ਤੇ ਬੈਠੀ ਨੂੰ ਰੋਟੀ ਫੜਾ ਦੇਣੀ, ਚਾਹ ਬਣਾ ਕੇ ਦੇਣੀ। ਹੋਰ ਨਿੱਕੇ ਮੋਟੇ ਕੰਮ ਵੀ ਰਾਜਵੀਰ ਦੀ ਨੂੰਹ ਹੀ ਕਰਦੀ ਹੁੰਦੀ ਸੀ। ਜਦੋਂ ਰਾਜਵੀਰ ਤੁਰਦੀ ਫਿਰਦੀ ਘੱਟ ਸੀ, ਹੁਣ ਉਸਦੇ ਗੋਡੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਸੀ। ਗੋਡਿਆਂ ਦੇ ਥੱਲੇ ਕਾਫ਼ੀ ਚਰਬੀ ਜੰਮ ਗਈ ਸੀ, ਜਿਸ ਕਾਰਨ ਉਸਦਾ ਦਰਦ ਹੁੰਦਾ ਰਹਿੰਦਾ ਸੀ। ਬਸ ਬੜੀਆਂ ਦਵਾਈਆਂ ਲੈਂਦੀ ਰਹੀ। ਇੱਕ ਦਿਨ PGI ਦਵਾਈ ਲੈਣ ਚਲੇ ਗਏ। ਉੱਥੇ ਉਹਨਾਂ ਨੇ ਉਹਨਾਂ ਦਾ ਆਪਰੇਸ਼ਨ ਕਰਨ ਨੂੰ ਕਹਿ ਦਿੱਤਾ। ਉਸਦਾ ਪਤੀ ਤੇ ਉਸਦੇ ਦੋਨੋਂ ਪੁੱਤ ਉਸਦਾ ਬਹੁਤ ਸਤਿਕਾਰ ਕਰਦੇ ਸੀ। ਉਸਨੂੰ ਕੋਈ ਵੀ ਦੁੱਖ ਤਕਲੀਫ਼ ਵਿੱਚ ਨਹੀਂ ਵੇਖ ਸਕਦੇ ਸੀ। ਉਹਨਾਂ ਨੇ ਜਲਦੀ ਹੀ ਆਪਣੀ ਮਾਂ ਦਾ ਆਪਰੇਸ਼ਨ ਕਰਵਾਉਣ ਲਈ ਉਸਨੂੰ PGI ਲੈ ਗਏ। ਆਪਰੇਸ਼ਨ ਤਾਂ ਡਾਕਟਰਾਂ ਨੇ ਕਰ ਦਿੱਤਾ, ਪਰ ਉਹ ਲੱਤਾਂ ਤੋਂ ਤੁਰਨ ਤੋਂ ਆਵਾਜ਼ਾਰ ਹੋ ਗਈ। ਬਸ ਉਸਨੂੰ ਹੁਣ ਵੀਲਚੇਅਰ 'ਤੇ ਹੀ ਬੈਠਣਾ ਪੈਂਦਾ ਸੀ। ਉਸਦਾ ਪਤੀ ਹੀ ਉਸਦੀ ਸੇਵਾ ਕਰਦਾ ਰਹਿੰਦਾ ਸੀ। ਮੁੰਡੇ ਉਸਦੇ ਕਾਰੋਬਾਰ ਨੂੰ ਸੰਭਾਲਣ ਲੱਗ ਪਏ। ਹੁਣ ਰਾਜਵੀਰ ਦਾ ਪਤੀ ਹਰ ਸਮੇਂ ਰਾਜਵੀਰ ਦੇ ਨੇੜੇ ਤੇੜੇ ਹੀ ਰਹਿੰਦਾ। ਬਸ ਘਰ ਦਾ ਹੀ ਖੇਤਾਂ ਦਾ ਬਹੁਤ ਥੋੜ੍ਹਾ ਕੰਮ ਕਰ ਲੈਂਦਾ ਸੀ। ਰਾਜਵੀਰ ਦੀ ਘਰ ਵਿੱਚ ਪੂਰੀ ਚੱਲਦੀ ਸੀ। ਜੋ ਉਹ ਕਹਿੰਦੀ ਸੀ ਉਹੀ ਕੰਮ ਹਰ ਕੋਈ ਕਰਦਾ ਸੀ। ਨੂੰਹ ਵੀ ਡਰਦੀ ਸੀ, ਪੁੱਤਰ ਵੀ ਡਰਦੇ ਸੀ, ਉਸਦਾ ਪਤੀ ਵੀ ਡਰਦਾ ਸੀ। ਰਾਜਵੀਰ ਨੇ ਹੁਣ ਦੇਖਿਆ ਕਿ ਸਾਰਾ ਸਾਰਾ ਦਿਨ ਉਸਦੀ ਨੂੰਹ ਨੂੰ ਇਕੱਲੀ ਨੂੰ ਘਰ ਦਾ ਕੰਮ ਕਰਨਾ ਪੈਂਦਾ ਹੈ, ਉੱਪਰੋਂ ਉਹ ਗਰਭਵਤੀ ਵੀ ਸੀ। ਤਾਂ ਉਹ ਆਪਣੇ ਪਤੀ ਨੂੰ ਆਖਣ ਲੱਗੀ, ਜੀ ਹੁਣ ਛੋਟੇ ਪੁੱਤ ਲਾਡੀ ਨੂੰ ਵੀ ਵਿਆਹ ਲਓ। ਸੁਰਜੀਤ ਵੀ ਕੋਲ ਬੈਠਾ ਆਖਣ ਲੱਗਾ, ਮੈਂ ਵੀ ਇਹੀ ਗੱਲ ਸੋਚਦਾ ਸੀ ਕਿ ਹੁਣ ਲਾਡੀ ਦਾ ਵੀ ਵਿਆਹ ਕਰ ਦੇਈਏ, ਰਲ ਮਿਲ ਕੇ ਇਹ ਦੋਨੋਂ ਦਰਾਣੀ ਜਠਾਣੀ ਕੰਮ ਕਰ ਲੈਣਗੀਆਂ। ਲਾਡੀ ਉਸ ਸ਼ਹਿਰ ਵਿੱਚ ਕੰਮ ਨਹੀਂ ਸੀ ਕਰਦਾ।
ਉਹ ਕਿਸੇ ਦੂਸਰੇ ਸ਼ਹਿਰ ਵਿੱਚ ਕੰਮ ਕਰਦਾ ਸੀ। ਸਵੇਰ ਨੂੰ ਚਲਾ ਜਾਂਦਾ ਸੀ, ਸ਼ਾਮ ਨੂੰ ਵਾਪਸ ਆ ਜਾਂਦਾ ਸੀ। ਕਈ ਵਾਰੀ ਦੋ-ਦੋ, ਤਿੰਨ-ਤਿੰਨ ਦਿਨਾਂ ਬਾਅਦ ਮੁੜਦਾ। ਇੱਥੇ ਲਾਡੀ ਕੰਮ ਕਰਦਾ ਸੀ, ਉਸ ਪਿੰਡ ਵਿੱਚ ਹੀ ਲਾਡੀ ਦੇ ਪਿੰਡ ਦੇ ਮੁੰਡੇ ਦੇ ਸਹੁਰੇ ਸੀ। ਇੱਕ ਦਿਨ ਉਹ ਲੜਕਾ ਉਸ ਨੂੰ ਮਿਲਿਆ। ਉਸ ਨੇ ਆਪਣੇ ਸਹੁਰੇ ਘਰ ਕੋਈ ਸਮਾਨ ਭੇਜਣਾ ਸੀ ਤਾਂ ਉਸ ਨੇ ਲਾਡੀ ਨੂੰ ਆਪਣੇ ਘਰ ਬੁਲਾ ਕੇ ਉਹ ਸਮਾਨ ਫੜਾ ਦਿੱਤਾ ਕਿ ਤੂੰ ਮੇਰੇ ਸਹੁਰੇ ਪਿੰਡ ਰੋਜ਼ ਜਾਂਦਾ ਹੈਂ, ਉਹ ਥੋੜ੍ਹਾ ਸਮਾਨ ਹੈ, ਮੇਰੇ ਸਹੁਰੇ ਘਰ ਫੜਾ ਆਵੀਂ। ਲਾਡੀ ਨੂੰ ਲੋਕਾਂ ਦੀਆਂ ਚਲਾਕੀਆਂ ਦਾ ਨਹੀਂ ਪਤਾ ਸੀ। ਉਹ ਬੜਾ ਅਣਭੋਲ ਬੱਚਾ ਸੀ। ਉਹ ਤਾਂ ਆਪਣੇ ਸੱਸ-ਸਹੁਰੇ ਨੂੰ ਮੁੰਡੇ ਨੂੰ ਵਿਖਾਉਣਾ ਚਾਹੁੰਦਾ ਸੀ, ਕਿਉਂਕਿ ਉਸ ਦੀਆਂ ਦੋ-ਤਿੰਨ ਸਾਲੀਆਂ ਸੀ ਜੋ ਮੰਗਣ ਵਿਆਹੁਣ ਵਾਲੀਆਂ ਸੀ। ਜਦੋਂ ਲਾਡੀ ਨੇ ਦੋ-ਤਿੰਨ ਵਾਰ ਉਹਨਾਂ ਦਾ ਸਮਾਨ ਫੜਾਇਆ ਤਾਂ ਉਸ ਦੀ ਛੋਟੀ ਸਾਲੀ ਨੀਤੂ ਹੀ ਉਸ ਤੋਂ ਸਮਾਨ ਫੜਦੀ ਹੁੰਦੀ ਸੀ। ਰਾਤੀਂ ਉਹ ਆਪਸ ਵਿੱਚ ਮਿਲਦੇ ਰਹੇ। ਉਹ ਇੱਕ ਦੂਜੇ ਨੂੰ ਦਿਲੋਂ ਚਾਹੁਣ ਵੀ ਲੱਗ ਪਏ ਸਨ। ਬੱਸ ਫਿਰ ਕੀ ਸੀ, ਲਾਡੀ ਦੇ ਪਿੰਡ ਦੇ ਲੜਕੇ ਨੇ ਉਸ ਨਾਲ ਰਿਸ਼ਤੇ ਦੀ ਗੱਲ ਸ਼ੁਰੂ ਕਰ ਦਿੱਤੀ ਕਿ ਮੈਂ ਤੇਰਾ ਰਿਸ਼ਤਾ ਆਪਣੀ ਸਾਲੀ ਨਾਲ ਕਰਾਉਣਾ ਹੈ। ਲਾਡੀ ਨੇ ਬਿਨਾਂ ਪੁੱਛੇ ਆਪਣੀ ਮਾਂ-ਬਾਪ ਤੋਂ ਉਸ ਲੜਕੇ ਨੂੰ ਰਿਸ਼ਤੇ ਲਈ ਹਾਂ ਕਰ ਦਿੱਤੀ। ਜਦੋਂ ਲਾਡੀ ਦੇ ਘਰ ਉਸ ਦੀ ਮੰਮੀ ਰਾਜਵੀਰ ਤੇ ਪਿਤਾ ਸੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਰਿਸ਼ਤੇ ਲਈ ਇਨਕਾਰ ਕਰ ਦਿੰਦੇ ਹਨ। ਨੀਤੂ ਦੀ ਜੋ ਵੱਡੀ ਭੈਣ ਰਾਜਵੀਰ ਲਾਡੀ ਦੇ ਪਿੰਡ ਵਿਆਹੀ ਹੋਈ ਸੀ, ਉਸ ਦੀ ਸੱਸ-ਸਹੁਰੇ ਨਾਲ ਘੱਟ ਹੀ ਬਣਦੀ ਸੀ। ਉਹ ਸੱਸ-ਸਹੁਰੇ ਤੋਂ ਅਲੱਗ ਹੋ ਕੇ ਹੀ ਰਹਿ ਰਹੀ ਸੀ, ਜਿਸ ਕਾਰਨ ਲਾਡੀ ਦਾ ਪਿਤਾ ਇਸ ਰਿਸ਼ਤੇ ਨੂੰ ਨਹੀਂ ਮੰਨ ਰਿਹਾ ਸੀ। ਪਰ ਲਾਡੀ ਨੇ ਜਿੱਦ ਕੀਤੀ ਹੋਈ ਸੀ ਕਿ ਭਾਵੇਂ ਚਾਹੇ ਜੋ ਕੁਝ ਮਰਜ਼ੀ ਹੋ ਜਾਵੇ, ਉਹ ਉਸੇ ਕੁੜੀ ਨਾਲ ਰਿਸ਼ਤਾ ਕਰਵਾਵੇਗਾ। ਸੁਰਜੀਤ ਸਿੰਘ ਨੇ ਆਪਣੇ ਮੁੰਡੇ ਲਈ ਕਈ ਰਿਸ਼ਤੇ ਦੇਖੇ। ਹਰ ਰਿਸ਼ਤੇ ਨੂੰ ਲਾਡੀ ਜਵਾਬ ਦੇ ਦਿੰਦਾ ਸੀ। ਬੱਸ ਉਸ ਨੇ ਤਾਂ ਇੱਕ ਵਾਰੀ ਮਨ ਵਿੱਚ ਠਾਣ ਲਈ ਸੀ ਕਿ ਭਾਵੇਂ ਕੋਈ ਜੋ ਮਰਜ਼ੀ ਹੋ ਜੇ, ਉਹ ਨੀਤੂ ਨਾਲ ਹੀ ਰਿਸ਼ਤਾ ਕਰਾਵੇਗਾ। ਆਖਰਕਾਰ ਸਾਰੇ ਘਰਦਿਆਂ ਨੂੰ ਉਸ ਦੀ ਜਿੱਦ ਅੱਗੇ ਗੋਡੇ ਟੇਕਣੇ ਪਏ। ਬੱਸ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤੇ ਕਿ ਬੁੱਧਵਾਰ ਨੂੰ ਸ਼ਗਨ ਪੈਣਾ ਹੈ, ਸਾਰੇ ਰਿਸ਼ਤੇਦਾਰ ਦਿਨ ਦੇ 10 ਵਜੇ ਸਮੇਂ ਸਿਰ ਪਹੁੰਚ ਜਾਣ। ਬੁੱਧਵਾਰ ਵਾਲੇ ਦਿਨ ਸਾਰੇ ਰਿਸ਼ਤੇਦਾਰ ਪਹੁੰਚ ਜਾਂਦੇ ਹਨ, ਪਰ ਜਦੋਂ ਲਾਡੀ ਦੀ ਘਰਵਾਲੀ ਨੀਤੂ ਨੂੰ ਦੇਖਦੇ ਹਨ, ਉਸ ਦਾ ਰੰਗ ਬਹੁਤ ਸਾਂਵਲਾ ਹੁੰਦਾ ਹੈ, ਜਦੋਂ ਕਿ ਲਾਡੀ ਦਾ ਰੰਗ ਗੋਰਾ ਚਿੱਟਾ ਹੁੰਦਾ ਹੈ।
ਇਸ ਗੱਲ ਦੀ ਲਾਡੀ ਨੂੰ ਕੋਈ ਪਰਵਾਹ ਨਹੀਂ ਸੀ, ਕਿਉਂਕਿ ਲੜਕੀ ਨੇ ਐਮ. ਕੌਮ ਕੀਤੀ ਹੋਈ ਸੀ। ਲਾਡੀ ਆਪ ਪਲੱਸ ਟੂ ਪਾਸ ਸੀ। ਬੜੇ ਚਾਵਾਂ ਨਾਲ ਸਾਰਿਆਂ ਨੇ ਸ਼ਗਨ ਕੀਤੇ ਅਤੇ ਉਹਨਾਂ ਦਾ ਰਿਸ਼ਤਾ ਤੈਅ ਹੋ ਗਿਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਜੀ।